ਤਿੰਨ ਅਗਸਤ ਨੂੰ ਸ੍ਰੀ ਗੁਰੂ ਰਾਮਦਾਸ ਲੰਗਰ ਘਰ ਦੇ ਵਿੱਚ ਲੰਗਰ ਤਿਆਰ ਕਰਨ ਵਾਲੇ ਜਿਹੜੇ ਸੇਵਾਦਾਰ ਸਨ, ਉਹ ਅਚਨਚੇਤ ਵੱਡੇ ਲੰਗਰ ਤਿਆਰ ਕਰਨ ਵਾਲੇ ਜਿਹੜੇ ਲੰਗਰ ਬਣਾਉਣ ਵਾਲੇ ਕੜਾਹੇ ਸਨ, ਉਹਦੇ ਵਿੱਚ ਗਿਰ ਜਾਂਦੇ ਨੇ ਔਰ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਦੀ ਬਾਅਦ ਦੇ ਵਿੱਚੋਂ ਮੌਤ ਹੋ ਜਾਂਦੀ ਹੈ। ਹੁਣ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੁ- ਸੁ- ਸੁਚੇਤ ਹੋਈ ਹੈ ਔਰ ਸ- ਆਪਣੇ ਕਰਮਚਾਰੀਆਂ ਤੇ ਆਪਣੇ ਸੇਵਾਦਾਰਾਂ ਦੀ ਜਿਹੜੀ ਅ, ਜਾਨ ਦੀ ਹਿਫਾਜ਼ਤ ਲਈ ਹੁਣ ਪ੍ਰਬੰਧ ਕੀਤੇ ਜਾ ਰਹੇ ਨੇ। ਇਹ ਅਸੀਂ ਇਸ ਵੇਲੇ ਲੰਗਰ ਘਰ, ਗੁਰੂ ਰਾਮਦਾਸ ਲੰਗਰ ਘਰ ਦੇ ਵਿੱਚ ਖੜੇ ਹਾਂ, ਜਿੱਥੇ ਵੱਡੇ ਵੱਡੇ ਕੜਾਹਿਆਂ ਦੇ ਵਿੱਚ ਪ੍ਰਸ਼ਾਦੇ, ਦਾਲ ਔਰ ਖੀਰ ਬਣਾਈ ਜਾਂਦੀ ਹੈ। ਉਹ ਜਿੱਥੇ ਉਹ ਸੇਵਾਦਾਰ ਗਿਰਿਆ ਸੀਗਾ, ਉਹ ਉਹੀ ਕੜਾਹੇ ਨੇ ਜਿਨ੍ਹਾਂ ਦੇ ਵਿੱਚ ਜਿੱਥੇ ਇਹ ਘਟਨਾ ਹੋਈ ਸੀਗੀ। ਉਸ ਤੋਂ ਬਾਅਦ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੁਚੇਤ ਹੁੰਦੇ ਹੋਏ ਇਹਨਾਂ ਵੱਡੇ ਵੱਡੇ ਕੜਾਹਿਆਂ ਦੇ ਉੱਤੇ ਸਪੈਸ਼ਲ ਇਹ ਜੰਗਲੇ ਲਗਾ ਦਿੱਤੇ ਨੇ, ਯਾਨੀ ਕਿ ਰੋਡਸ ਲਗਾ ਦਿੱਤੀਆਂ ਨੇ। ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਕਿਸੇ ਵੀ ਆ- ਕੋਈ ਇਹੋ ਜਿਹਾ ਘਟਨਾ ਜੇ ਦੁਬਾਰਾ ਕਿਤੇ ਹੋਣ, ਕੋਈ ਇਹੋ ਜਿਹੀ ਹੋਂਦ ਵੀ ਆਉਂਦੀ ਹੈ ਤੇ ਪਰ ਆਦਮੀ ਜਿਹੜਾ ਹੈ ਕੜਾਹਿਆਂ ਦੇ ਵਿੱਚ ਨਹੀਂ ਜਾਏਗਾ। ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੋਰ ਜਿਹੜਾ ਇੱਕ ਉਪਰਾਲਾ ਕਰਨ ਦਾ ਸੋਚਿਆ ਹੈ, ਉਹ ਹੈ ਕਿ ਸੇਫਟੀ ਬੈਲਟ ਵੀ ਸੇਵਾਦਾਰਾਂ ਨੂੰ ਦਿੱਤੀ ਜਾਏਗੀ, ਤਾਂ ਜੋ ਉਹ ਸੇਫਟੀ ਬੈਲਟ ਲਗਾ ਕੇ ਲੰਗਰ ਜਦੋਂ ਤਿਆਰ ਕਰੇਗਾ ਤੇ ਉਹ ਕਿਸੇ ਵੀ ਤਰੀਕੇ ਨਾਲ ਉਹਨੂੰ ਇਹੋ ਜਿਹਾ ਮੌਕਾ ਹੀ ਨਹੀਂ ਮਿਲੇਗਾ ਕਿ ਉਹ ਉਹਦਾ ਝੁਕਾਵ ਜਿਹੜਾ ਹੈ ਕੜਾਹੇ ਵੱਲ ਨੂੰ ਹੋਏਗਾ। ਮੈਨੇਜਰ ਸਾਹਿਬ ਇੱਥੇ ਖੜੇ ਨੇ। ਮੈਨੇਜਰ ਸਾਹਿਬ, ਅ, ਬਹੁਤ ਮੰਦਭਾਗੀ ਘਟਨਾ ਹੋਈ ਸੀ ਤਿੰਨ ਤਰੀਕ ਨੂੰ, ਜਦੋਂ ਇੱਕ ਸੇਵਾਦਾਰ ਵੀ ਇਹਨਾਂ ਕੜਾਹਿਆਂ 'ਚ ਗਿਰ ਜਾਂਦਾ ਹੈ ਔਰ ਬਾਅਦ ਦੇ ਵਿੱਚ ਉਹਦੀ ਮੌਤ ਵੀ ਹੋ ਜਾਂਦੀ। ਸ਼੍ਰੋਮਣੀ ਕਮੇਟੀ ਨੇ ਹੁਣ ਉਹਨਾਂ ਨੂੰ ਉਹਨਾਂ ਨੂੰ ਮਾਲੀ ਸਹਾਇਤਾ ਵੀ ਕੀਤੀ ਹੈ ਤੇ ਉਹਨਾਂ ਦੇ ਆਰਸ਼ ਜਿਹੜੇ ਬੰਦੇ ਸੀਗੇ, ਉਹ ਜਿਹੜੇ ਉਹਨਾਂ ਦੇ ਸੀਗੇ, ਉਹਨਾਂ ਨੂੰ ਨੌਕਰੀ ਦੀ ਗੱਲ ਕੀਤੀ ਹੈ। ਇਹ ਮੈਨੂੰ ਦੱਸਿਓ ਕਿ ਹੁਣ ਜਿਹੜੇ ਪ੍ਰਬੰਧ ਹੈ, ਜਿਸ ਤਰ੍ਹਾਂ ਸਕੱਤਰ ਸਾਹਿਬ ਨੇ ਦੱਸਿਆ ਅਸੀਂ ਸਾਰੇ ਤਿਆਰ ਕਰ ਰਹੇ, ਇਹ ਪ੍ਰਬੰਧ ਸਿਰਫ ਇੱਥੇ ਹੀ ਨੇ ਕਿ ਹੋਰ ਵੀ ਅਸੀਂ ਕਰ ਰਹੇ ਹਾਂ ਅੰਦਰ ਹੋਰ ਵੀ ਲੰਗਰ ਘਰ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਕੜਾਹਿਆਂ ਉੱਤੇ ਐਂਗਲ ਲਗਾਏ ਨੇ, ਇਹ ਜੋ ਪਿੱਛੇ ਘਟਨਾ ਵਾਪਰੀ ਹੈ ਉਸ ਕਰਕੇ, ਤਾਂ ਕਿ ਅੱਗੋਂ ਕੋਈ ਵੀ ਜਾਨੀ ਮਾਲੀ ਕਿਸੇ ਦਾ ਨੁਕਸਾਨ ਨਾ ਹੋ ਸਕੇ, ਉਹਨਾਂ ਪ੍ਰਬੰਧਾਂ ਨੂੰ ਮੁੱਖ ਰੱਖਦਿਆਂ ਇਹ ਜਿਹੜੇ ਉਹ ਐਂਗਲ ਕੜਾਹਿਆਂ ਤੇ ਲਗਾਏ ਗਏ ਹਨ, ਤਾਂ ਕਿ ਕੋਈ ਵੀ, ਕਿਉਂਕਿ ਇਹਨਾਂ ਦਾਲਾਂ ਇਹਨਾਂ ਕੜਾਹਿਆਂ ਦੇ ਵਿੱਚ ਕੁਇੰਟਲਾਂ ਦੇ ਹਿਸਾਬ ਨਾਲ ਲੰਗਰ ਤਿਆਰ ਹੁੰਦਾ, ਦਾਲ, ਸਬਜ਼ੀ, ਖੀਰ, ਪ੍ਰਸ਼ਾਦ ਸਭ ਕੁਝ ਤਿਆਰ ਹੁੰਦਾ। ਇਸ ਕਰਕੇ ਸ- ਸੰਗਤ ਦੀ, ਹਲਵਾਈਆਂ ਦੀ, ਜੋ ਇੱਥੇ ਸੇਵਾਦਾਰ ਕੰਮ ਕਰਦੇ ਉਹਨਾਂ ਦੀ, ਜਿਹੜੇ ਪ੍ਰੇਮੀ ਇੱਥੇ ਆ ਕੇ ਨਾਲ ਲੰਗਰ ਦੀ ਸੇਵਾ ਕਰਦੇ, ਉਹਨਾਂ ਸਾਰਿਆਂ ਦੀ ਜੋ ਸੇਵਾਵਾਂ ਨੂੰ ਮੁੱਖ ਰੱਖਦਿਆਂ ਇਹ ਜੋ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸਰਦਾਰ ਪ੍ਰਤਾਪ ਸਿੰਘ ਜੀ ਸਕੱਤਰ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਢਗੇੜਾ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਦੇ ਆਦੇਸ਼ਾਂ ਅਨੁਸਾਰ ਇਹ ਪ੍ਰਬੰਧ ਐਂਗਲ ਲਗਾ ਕੇ ਕੀਤੇ ਗਏ ਆ। ਔਰ ਮੈਂ ਸਮਝਦਾ ਇਹ ਬਹੁਤ ਵਧੀਆ ਐਂਗਲ ਹੈ, ਤੁਸੀਂ ਆਪਣੇ ਚੈਨਲ 'ਚ ਵਿਖਾ ਸਕਦੇ ਹੋ। ਆ ਪਿੱਛੇ ਜੰਗਲਾ ਵੀ ਲਗਾਇਆ ਗਿਆ ਹੈ, ਇਹ ਤਾਂ ਕਿ ਜਿਹੜੇ ਇੱਥੇ ਮੁੰਡੇ ਸੇਵਾ ਕਰਦੇ ਸਨ ਆ ਕੇ, ਉਹ ਪਿੱਛੇ ਕੋਈ ਪ੍ਰਕਾਰ ਦੀ ਉਹਨਾਂ ਨੂੰ ਕੋਈ ਘਟਨਾ ਨਾ ਵਾਪਰ ਸਕੇ, ਉਹਨਾਂ ਦੀ ਸੇਫਟੀ ਵਾਸਤੇ ਇਹ ਸਮੁੱਚੇ ਪ੍ਰਬੰਧ ਕੀਤੇ ਗਏ।
ਅੱਛਾ ਮੈਨੇਜਰ ਸਾਹਿਬ, ਤੁਸੀਂ ਇੱਕ ਦੱਸਿਓ ਕਿ ਸਕੱਤਰ ਸਾਹਿਬ ਦੱਸ ਰਹੇ ਸਨ ਕਿ ਇਸ ਤੋਂ ਇਲਾਵਾ ਇਹ ਜਿਹੜੇ ਐਂਗਲ ਨੇ, ਇਸ ਤੋਂ ਇਲਾਵਾ ਅਸੀਂ ਸੇਫਟੀ ਬੈਲਟ ਵੀ ਲਗਾਉਣ ਜਾ ਰਹੇ ਹਾਂ ਕਿ ਇੱਥੇ ਸੇਫਟੀ ਬੈਲਟ ਲਗਾਈ ਜਾਏਗੀ, ਸੇਫਟੀ ਬੈਲਟ ਸੇਵਾਦਾਰਾਂ ਨੂੰ ਦਿੱਤੀ ਜਾਏਗੀ, ਆਪਣੇ ਕਰਮਚਾਰੀਆਂ ਨੂੰ ਦਿੱਤੀ ਜਾਏਗੀ, ਜਿਹੜੇ ਸੇਵਾ ਕਰਨ ਆਉਂਦੇ ਆ ਉਹਨਾਂ ਨੂੰ ਵੀ ਦੱਸਿਆ ਜਾਏਗਾ ਕਿ ਇਸ ਤੋਂ ਇਲਾਵਾ ਉਹ ਕੜਾਹਿਆਂ ਤੱਕ ਨਹੀਂ ਪਹੁੰਚ ਪਾਉਣਗੇ।
ਬਹੁਤ ਜਲਦੀ ਹੀ ਜਿਹੜੀਆਂ ਸੇਫਟੀ ਬੈਲਟਾਂ ਦਾ ਪ੍ਰਬੰਧ ਕਰਕੇ, ਕਿਉਂਕਿ ਇਸ ਸੰਬੰਧੀ ਮੀਟਿੰਗ ਹੋਈ ਸੀ ਸਕੱਤਰ ਸਾਹਿਬ ਨਾਲ, ਪ੍ਰਧਾਨ ਸਾਹਿਬ ਜੀ ਨੇ ਸਾਰਿਆਂ ਦੀ ਮੀਟਿੰਗ ਕੀਤੀ ਹੈ ਤੇ ਮੌਕੇ ਤੇ ਆ ਕੇ ਵੀ ਉਹਨਾਂ ਨੇ ਜਾਇਜ਼ਾ ਲੈ ਕੇ ਜਿੱਥੇ ਐਂਗਲ ਲਗਾਉਣ ਦਾ ਫੈਸਲਾ ਕੀਤਾ, ਉੱਥੇ ਜੋ ਹਲਵਾਈ ਲੰਗਰ ਤਿਆਰ ਕਰਦੇ, ਸੇਵਾਦਾਰ ਜੋ ਨਾਲ ਮਦਦ ਕਰਦੇ ਨੇ, ਉਹਨਾਂ ਦੀ ਸੇਫਟੀ ਵਾਸਤੇ ਜਲਦ ਹੀ ਸੇਫਟੀ ਬੈਲਟਾਂ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਸੇਫਟੀ ਬੈਲਟਾਂ ਵੀ ਮੁਹੱਈਆ ਕੀਤੀਆਂ ਜਾਣਗੀਆਂ। ਇਸ ਤੋਂ ਇਲਾਵਾ ਮੈਂ ਸਮਝਦਾ ਕਿ ਇਹਨੂੰ ਹੋਰ ਮੋਡੀਫਾਈਡ ਕਰਨ ਵਾਸਤੇ ਹੋਰ ਉਪਰਾਲੇ ਵਧੀਆ ਕੀਤੇ ਜਾਣਗੇ ਤਾਂ ਕਿ ਕਿਸੇ ਪ੍ਰਕਾਰ ਦਾ ਗੁਰੂ ਰਾਮਦਾਸ ਜੀ ਦੇ ਘਰ ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਇਸ ਕੇ ਬਾਅਦ ਇੱਕ ਹੋਰ ਲਾਸਟ ਸਵਾਲ ਹੈ ਜੀ ਕਿ ਇਹ ਕੜਾਹੇ ਜਿਹੜੇ ਵੱਡੇ ਵੱਡੇ ਕੜਾਹੇ ਨੇ, ਇੱਥੇ ਤਾਂ ਤੁਸੀਂ ਇਨ- ਪ੍ਰਬੰਧ ਕਰ ਦਿੱਤਾ ਹੈ ਸਾਰਾ ਕੁਝ। ਜਿਸ ਤਰ੍ਹਾਂ ਗੁਰੂ ਰਾਮਦਾਸ ਲੰਗਰ ਘਰ ਦੇ ਵਿੱਚ ਅਸੀਂ ਹੋਰ ਦੂਸਰੇ ਕੜਾਹੇ ਵੇਖੇ ਨੇ, ਉਹਨਾਂ ਤੇ ਹਜੇ ਇਹੋ ਜਿਹੇ ਐਂਗਲ ਨਹੀਂ ਹਨ। ਕਿਆ ਉੱਥੇ ਵੀ ਲਗਾਏ ਜਾਣਗੇ? ਕੜਾਹ ਪ੍ਰਸ਼ਾਦ ਤੇ ਵੀ ਲਗਾਏ, ਬੜੇ ਵਾਲੇ ਜਿੱਥੇ ਦੇਗਾਂ ਤਿਆਰ ਹੁੰਦੀਆਂ ਨੇ ਉਹਨਾਂ ਨੂੰ ਵੀ ਦਿੱਤਾ ਜਾਏਗਾ, ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਏਗਾ ਸੇਫਟੀ ਬੈਲਟਾਂ ਦਾ, ਕੜਾਹੇ ਦੇ ਉੱਤੇ ਐਂਗਲ ਇਸ ਤਰ੍ਹਾਂ ਲਗਾਏ ਜਾਣਗੇ?
ਲੰਗਰ ਹਾਲ ਦੇ ਸਮੁੱਚੇ ਕੜਾਹਿਆਂ ਤੇ ਐਂਗਲ ਜਿਹੜੇ ਰਹਿੰਦੇ ਨੇ ਕੜਾਹੇ, ਉਹਨਾਂ ਤੇ ਵੀ ਐਂਗਲ ਲਗਾ ਦਿੱਤੇ ਜਾਣਗੇ। ਸਮੁੱਚੇ ਜਦੋਂ ਲੰਗਰ 'ਚ ਹਲਵਾਈ ਤਿਆਰ ਕਰਦੇ ਨੇ, ਉਹਨਾਂ ਸਾਰਿਆਂ ਨੂੰ ਸੇਫਟੀ ਬੈਲਟਾਂ ਦਿੱਤੀਆਂ ਜਾਣਗੀਆਂ, ਭਾਵੇਂ ਇਸ ਹਾਲ 'ਚ ਤੇ ਭਾਵੇਂ ਦੂਸਰੇ ਹਾਲ 'ਚ, ਸਾਰਿਆਂ ਕੜਾਹਿਆਂ 'ਚ ਐਂਗਲ ਤੇ ਸੇਫਟੀ ਬੈਲਟਾਂ ਬਹੁਤ ਜਲਦ ਉਪਲਬਧ ਕਰਾ ਦਿੱਤੀਆਂ ਜਾਣਗੀਆਂ।
ਇਸ ਤੋਂ ਪਹਿਲੇ ਇੱਕ ਘਟਨਾ ਹੋਰ ਵਾਪਰੀ ਸੀਗੀ, ਕਿਆ ਉਹ ਵੀ ਐਸੇ ਹੀ ਅ, ਸਥਾਨ ਤੇ ਹੋਈ ਸੀ ਜਾਂ ਕੋਈ ਹੋਰ ਜਗ੍ਹਾ ਹੈ ਜਿੱਥੇ ਅ, ਜਦੋਂ ਪਹਿਲੇ ਘਟਨਾ ਹੋਈ ਸੀ ਜਿਹਦੇ 'ਚ ਉਦੋਂ ਵੀ ਬੰਦਾ ਇੱਕ ਇਸ ਤਰ੍ਹਾਂ ਕੜਾਹੇ ਦੇ ਵਿੱਚ ਡਿੱਗਿਆ ਸੀਗਾ?
ਉਸ ਸਮੇਂ ਮੈਂ ਇੱਥੇ ਸੇਵਾਵਾਂ ਨਹੀਂ ਸੀ ਨਿਭਾਉਂਦਾ, ਇਸ ਕਰਕੇ ਮੈਨੂੰ ਉਹਦੀ ਬਹੁਤੀ ਜਾਣਕਾਰੀ ਨਹੀਂ। ਇਹ ਜੋ ਘਟਨਾ ਵਾਪਰੀ ਹੈ ਕੜਾਹੇ ਦੇ ਵਿੱਚ, ਇਸ ਕੜਾਹੇ ਦੇ ਵਿੱਚ ਘਟਨਾ ਵਾਪਰੀ ਸੀ।
ਸ਼ੁਕਰੀਆ ਜੀ। ਸੋ ਤੁਸੀਂ ਦੇਖਿਆ ਕਿ ਸ਼- ਇਸ ਅਸਥਾਨ ਤੇ ਹਰ ਰੋਜ਼ ਦੋ ਲੱਖ ਬੰਦਾ ਆਉਂਦਾ ਹੈ, ਜਿਸ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਲੰਗਰ ਦੀ ਸੇਵਾ ਹੈ ਇੱਥੋਂ ਨਿਭਾਈ ਜਾਂਦੀ ਹੈ ਔਰ ਲੰਗਰ ਗ੍ਰਹਿਣ ਵੀ ਉਹ ਜਿਹੜੀ ਸੰਗਤ ਇੱਥੇ ਪਹੁੰਚਦੀ ਹੈ ਉਹ ਕਰ ਖਾਂਦੀ ਹੈ। ਔਰ ਜੇ ਤੁਸੀਂ ਇੱਥੇ ਸੁਰੱਖਿਆ ਨੂੰ ਲੈ ਕੇ ਦੇਖਿਆ ਜਾਏ ਤੇ ਇੱਥੇ ਹੀ ਖੜੇ ਹੋ ਕੇ ਜਿਹੜਾ ਪ੍ਰਸ਼ਾਦ ਬਣਦਾ ਹੈ, ਜਿਹੜੀ ਦਾਲ ਬਣਦੀ ਹੈ, ਅ ਜਿਹੜੀ ਖੀਰ ਬਣਦੀ ਹੈ, ਔਰ ਇਹਨਾਂ ਵੱਡੇ ਵੱਡੇ ਕੜਾਹਿਆਂ ਦੇ ਵਿੱਚ ਮੈਂ ਇੱਕ ਵਾਰੀ ਫਿਰ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਬਹੁਤ ਵੱਡਾ ਇਹ ਕੜਾਇਆ ਹੈ ਜਿਹਦੇ ਵਿੱਚ ਇੱਕ ਦਮ ਦੇ ਵਿੱਚ ਕਿਤਨੇ ਕਿੰਨੇ ਕੁਇੰਟਲ ਦਾਲ, ਖੀਰ ਜਾਂ ਹੋਰ ਪਦਾਰਥ ਜਿਹੜਾ ਹੈ ਉਹ ਬਣ ਜਾਂਦਾ ਹੈ। ਪਰ ਇੱਥੇ ਸੁਰੱਖਿਆ ਦੇ ਮੱਦੇਨਜ਼ਰ ਕੋਈ ਇੰਤਜ਼ਾਮਾਤ ਨਹੀਂ ਸੀਗਾ, ਤਾਂ ਜ- ਜਿਸ ਕਰਕੇ ਇਹ ਤਿੰਨ ਤਰੀਕ ਨੂੰ ਜਿਹੜੀ ਹੈ ਘਟਨਾ ਵਾਪਰ ਗਈ। ਉਸ ਤੋਂ ਬਾਅਦ ਹੁਣ ਘਟਨਾ ਵਾਪਰਨ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚੇਤੇ ਆਇਆ ਹੈ, ਉਹ ਥੋੜੀ ਸੁਹਿਰਦ ਹੋਈ ਹੈ ਔਰ ਉਸ ਨੂੰ ਸੁਚੇਤ ਹੁੰਦੇ ਹੋਏ ਉਸ ਪ੍ਰਬੰਧ ਕਰ ਦਿੱਤੇ ਗਏ ਨੇ, ਸੁਰੱਖਿਆ ਨੂੰ ਲੈ ਕੇ ਪ੍ਰਬੰਧ ਕੀਤੇ ਗਏ ਨੇ, ਵੱਡੇ ਵੱਡੇ ਜੰਗਲੇ ਲਗਾ ਦਿੱਤੇ ਗਏ ਨੇ। ਔਰ ਇਹ ਜੰਗਲੇ ਸਿਰਫ ਕੇਵਲ ਐਸੇ ਸਥਾਨ ਤੇ ਨਹੀਂ ਹੈ, ਸਮੂਹ ਅ, ਗੁਰੂ ਰਾਮਦਾਸ ਲੰਗਰ ਘਰ ਦੇ ਵਿੱਚ ਨੇ, ਜਿਹੜਾ ਹੋਰ ਉਧਰ ਜਿਹਦੇ ਵਿੱਚ ਪ੍ਰਸ਼ਾਦ ਤਿਆਰ ਕੀਤਾ ਜਾਂਦਾ, ਕੜਾਹ ਪ੍ਰਸ਼ਾਦ ਤਿਆਰ ਕੀਤਾ, ਉਹਦੇ ਵਿੱਚ ਵੀ ਲਗਾਏ ਜਾਣਗੇ। ਇਸ ਦੇ ਨਾਲ ਹੀ ਹੁਣ ਇੱਥੇ ਸੇਵਾਦਾਰਾਂ ਦੀ ਅਤੇ ਜਿਹੜੇ ਕਰਮਚਾਰੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਲਈ ਸੀਟ ਬੈਲਟਾਂ ਵੀ ਜਲਦ ਹੀ ਲਗਾਈਆਂ ਜਾ ਰਹੀਆਂ ਨੇ। ਬੀਤੇ ਦਿਨੀ ਲੰਗਰ ਘਰ ਦੇ ਵਿੱਚ ਹੋਈ ਇੱਕ ਘਟ- ਘਟਨਾ ਦੇ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਸੁਚੇਤ ਹੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੁਣ ਵਿਆਪਕ ਪ੍ਰਬੰਧ ਕੀਤੇ ਨੇ ਸੁਰੱਖਿਆ ਨੂੰ ਲੈ ਕੇ। ਗੱਲ ਕਰ ਰਹੇ ਹਾਂ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਅ, ਪ੍ਰਤਾਪ ਸਿੰਘ ਜੀ। ਘਟਨਾ ਤਾਂ ਬਹੁਤ ਮੰਦਭਾਗੀ ਸੀਗੀ, ਪਰ ਇਸ ਤੋਂ ਅਸੀਂ ਹੁਣ ਥੋੜਾ ਸੁਚੇਤ ਹੋ ਗਏ ਹਾਂ। ਅ, ਇਹਦੇ ਲਈ ਹੁਣ ਸੁਰੱਖਿਆ ਪ੍ਰਬੰਧ ਕੀਤੇ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰ ਕਹਾਵੇ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਵਕ ਮਾਤੇ। ਇਸ ਦਰ ਤੇ ਜਿਹੜਾ ਵੀ ਆ ਜਾਂਦਾ, ਜਿਹੜਾ ਵੀ ਇੱਥੇ ਆ ਕੇ ਇਸ਼ਨਾਨ ਕਰ ਜਾਂਦਾ, ਉਹਦੇ ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਪਿਛਲੇ ਦਿਨੀ ਇੱਕ ਘਟਨਾ ਵਾਪਰੀ ਸ੍ਰੀ ਗੁਰੂ ਰਾਮਦਾਸ ਲੰਗਰ ਵਿੱਚ ਕਿ ਇੱਕ ਵਿਅਕਤੀ ਆਲੂਆਂ ਵਾਲੇ ਜਿਹੜੇ ਆਲੂ ਬਾਲੇ ਜਾ ਰਹੇ ਸੀ, ਉਸ ਆਲੂਆਂ ਬਾਲਣ ਵਾਲੇ ਕੜਾਹੇ ਵਿੱਚ ਉਹ ਪੈਰ ਤਿਲਕ ਕੇ ਅਗਾਂਹ ਜ਼ਿਆਦਾ ਹੋ ਗਿਆ ਤੇ ਉਹਦੇ ਨਾਲ ਉਹ ਵਿੱਚ ਡਿੱਗ ਪਿਆ। ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ। ਬੜੀ ਮੰਦਭਾਗੀ ਗੱਲ ਸੀ, ਪਰਿਵਾਰ ਲਈ ਵੀ ਸਦਮਾ ਸੀ ਤੇ ਸਾਡੇ ਲਈ ਵੀ ਸਦਮਾ ਸੀ, ਪਰ ਉਹ ਬਚ ਨਹੀਂ ਸਕਿਆ। ਅਸੀਂ ਜਿੱਥੇ ਉਹਦੇ ਪਰਿਵਾਰ ਦੀ ਮਾਇਕ ਮਦਦ ਕੀਤੀ, ਉਹਨੂੰ ਪੰਜ ਲੱਖ ਰੁਪਈਆ ਦਿੱਤਾ।
ਜੀ।
ਉਹਦੀ ਪਰਿਵਾਰ ਵਿੱਚੋਂ ਇੱਕ ਮੈਂਬਰ ਨੂੰ ਨੌਕਰੀ ਦੇਣ ਦਾ ਵੀ ਐਲਾਨ ਕੀਤਾ। ਸ਼ਾਇਦ ਉਹ ਜਲਦੀ ਹੀ ਕਾਗਜ਼ ਪੱਤਰ ਪੂਰੇ ਕਰਨਗੇ, ਇੱਕ ਦੇ ਦੇ ਆ ਗਏ, ਇੱਕ ਦੇ ਆਉਣ ਵਾਲੇ ਆ, ਕਿਉਂਕਿ ਬਜੀਦਪੁਰ ਵੀ ਘਟਨਾ ਵਾਪਰੀ ਸੀ।
ਜੀ।
ਤੇ ਇਹ ਘਟਨਾ ਨਾ ਵਾਪਰੇ, ਇਸ ਲਈ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਧਾਮੀ ਬਹੁਤ ਹੀ ਮੁਸਤੈਦ ਨੇ। ਉਹਨਾਂ ਵੱਲੋਂ ਸਾਨੂੰ ਸਖਤੀ ਨਾਲ ਕਿਹਾ ਗਿਆ ਕਿ ਅਜਿਹੀ ਘਟਨਾ ਦੁਬਾਰਾ ਨਹੀਂ ਵਾਪਰਨੀ ਚਾਹੀਦੀ, ਇਸ ਲਈ ਵੱਧ ਤੋਂ ਵੱਧ ਯੋਗ ਪ੍ਰਬੰਧ ਕੀਤੇ ਜਾਣ।
ਜੀ।
ਅਸੀਂ ਮਾਨਯੋਗ ਪ੍ਰਧਾਨ ਸਾਹਿਬ ਜੀ ਦੀ ਆਗਿਆ ਦੀ ਪਾਲਣਾ ਕਰਦੇ ਹਾਂ। ਜਿੰਨੇ ਵੀ ਉੱਥੇ ਇੱਕ ਤੇ ਜੰਗਲੇ ਲਾ ਦਿੱਤੇ ਗਏ ਨੇ, ਜਿਹੜੇ ਕੜਾਹੇ ਨੇ, ਤਾਂ ਜੋ ਕੋਈ ਵੀ ਵਿਅਕਤੀ ਉੱਤੇ ਜੇ ਡਿੱਗ ਵੀ ਪੈਂਦਾ ਤੇ ਉਹ ਕੜਾਹੇ ਦੇ ਜਿਹੜੇ ਜੰਗਲੇ ਆ ਉਹ ਤੋਂ ਗਾਂਹ ਨਹੀਂ ਜਾ ਸਕਦਾ।
ਜੀ।
ਦੂਜਾ ਜਿਹੜਾ ਜੰਗਲਾ ਆ,
ਜੀ।
ਉਹ ਮਜ਼ਬੂਤ ਆ, ਕਿਉਂ ਇਹ ਨਹੀਂ ਕਿ ਉਹ ਲਿਫ ਜੇ, ਉਹ ਵੀ ਮਜ਼ਬੂਤ ਆ। ਅਸੀਂ ਇੱਕ ਹੋਰ ਕਰ ਰਹੇ ਹਾਂ ਕਿ ਸੇਫਟੀ ਬੈਲਟ ਵੀ ਲਾ ਰਹੇ ਹਾਂ, ਜਿੱਦਾਂ ਕਿ ਬੈਂਕਾਂ 'ਚ ਲ- ਲਾਈਆਂ ਹੁੰਦੀਆਂ ਨੇ ਜਾਂ ਨਾ ਕੁਰਸੀਆਂ 'ਚ ਲਾਈਆਂ ਹੁੰਦੀਆਂ ਨੇ। ਜਦੋਂ ਆਪਾਂ ਗੱਡੀ ਚਲਾਉਂਦੇ ਹਾਂ, ਆਮ ਕੁਰਸੀਆਂ ਤੇ ਲਾ- ਲੱਗੀ ਹੁੰਦੀ ਬੈਲਟ। ਫਿਰ ਇਦਾਂ ਹੀ ਆਪਾਂ ਜਹਾਜ਼ 'ਚ ਚੜ੍ਹਦੇ ਹਾਂ, ਉੱਥੇ ਵੀ ਬੈਲਟ ਲਾਉਂਦੇ ਹਾਂ। ਪਰ ਅਸੀਂ ਇੱਥੇ ਇਹ ਪ੍ਰਬੰਧ ਸਾਡੇ ਕੋਲ ਨਹੀਂ ਸੀਗਾ, ਸਾਡੀ ਚਲੋ ਵੀਕ ਪੁਆਇੰਟ ਕਹਿ ਲਓ। ਅਸੀਂ ਕਿਉਂਕਿ ਜਦੋਂ ਕੋਈ ਘਟਨਾ ਵਾਪਰਦੀ, ਉਸ ਤੋਂ ਬਾਅਦ ਤਜਰਬੇ ਤੋਂ ਸਿੱਖਦੇ ਆ। ਅਸੀਂ ਵੀ ਇਸ ਗੱਲ ਤੋਂ ਬਹੁਤ ਸੋਚਿਆ ਕਿ ਸਾਨੂੰ ਮਾਨਯੋਗ ਪ੍ਰਧਾਨ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਕਿ ਤੁਸੀਂ ਇੱਥੇ ਬੈਲਟ ਲਾਓ। ਅਸੀਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਦਿ- ਦਿੱਤੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਥੇ ਬੈਲਟ ਲਵਾ ਰਹੇ ਹਾਂ, ਤਾਂ ਜੋ ਕੋਈ ਵੀ ਵਿਅਕਤੀ ਜਿਹੜਾ ਉਹ ਇਸ ਜੰਗਲੇ ਅ, ਕੜਾਹੀ ਵਿੱਚ ਗਾਂਹ ਨਾ ਡਿੱਗੇ, ਕਿਉਂਕਿ ਮਨੁੱਖੀ ਜਾਨਾਂ ਜਿਹੜੀਆਂ ਉਹ ਬਹੁਤ ਕੀਮਤੀ ਨੇ ਤੇ ਮਨੁੱਖੀ ਜ- ਜਾਨਾਂ ਦੀ ਹਿਫਾਜ਼ਤ ਕਰਨੀ, ਜਿਹੜੇ ਖਾਸ ਕਰਕੇ ਸਾਡੇ ਕੋਲ ਸੇਵਾ ਕਰ ਰਹੇ ਨੇ, ਉਹਨਾਂ ਦੀ ਸਾਂਭ ਸੰਭਾਲ ਕਰਨੀ ਜਾਂ ਉਹਨਾਂ ਦੀ ਸੁਰੱਖਿਆ ਕਰਨੀ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜ਼ਿੰਮੇਵਾਰੀ ਆ। ਇਹਨਾਂ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਇਆਂ ਮਾਨਯੋਗ ਪ੍ਰਧਾਨ ਸਾਹਿਬ ਜੀ ਵੱਲੋਂ ਉਚੇਚੇ ਤੌਰ ਤੇ ਇਹ ਬੈਲਟਾਂ ਲਵਾਉਣ ਲਈ ਕਿਹਾ ਗਿਆ ਇਹ ਤਾਂ ਜੋ ਕੋਈ ਵੀ ਘਟਨਾ ਨਾ ਵਾਪਰੇ। ਇਸ ਪਰ ਮੈਨੇਜਰ ਸਾਹਿਬਾਨ ਨੂੰ ਵੀ ਕਿਹਾ ਗਿਆ ਕਿ ਉਹ ਵੀ ਸਖਤੀ ਨਾਲ ਕੰਮ ਲੈਣ, ਸਮੇਂ-ਸਮੇਂ ਤੇ ਇਹਨਾਂ ਚੀਜ਼ਾਂ ਨੂੰ ਚੈੱਕ ਕਰਨ। ਜੇ ਕੋਈ ਬੈਲਟ ਕਮਜ਼ੋਰ ਆ ਜਾਂ ਉਹਦਾ ਖਤਰਾ ਟੁੱਟਣ ਦਾ, ਤੇ ਉਹ ਨਵੀਂ ਤੁਰੰਤ ਤਬਦੀਲ ਕਰਾਉਣ। ਇਨੀਆਂ ਇਹ ਸਾਰੇ ਹੀ ਪ੍ਰਬੰਧ ਜਿਹੜੇ ਉਹ ਮੈਨੇਜਰਾਂ ਵੇਖਣੇ ਹੁੰਦੇ ਆ ਤੇ ਅਸੀਂ ਸਮੇਂ-ਸਮੇਂ ਜਾ ਕੇ ਚੈੱਕ ਕਰਨੇ ਹੁੰਦੇ ਆ। ਅਸੀਂ ਵੀ ਚੈੱਕ ਕਰਾਂਗੇ ਤੇ ਜੇ ਕੋਈ ਮੈਨੇਜਰ ਕਿਸੇ ਦੀ ਕਮੀ ਮਹਿਸੂਸ ਹੋਊਗੀ ਕਿ ਉਹਦਾ ਪ੍ਰਬੰਧ ਢਿੱਲਾ, ਉਹਨਾਂ ਤੇ ਕਾਰਵਾਈ ਕੀਤੀ ਜਾਊਗੀ।
ਸਾਹਿਬ ਸਿੰਘ ਜੀ, ਇਸ ਤੋਂ ਇਲਾਵਾ ਇਹ ਸ਼੍ਰੀ ਹਰਿਮੰਦਰ ਸਾਹਿਬ ਤੋਂ ਇਲਾਵਾ ਹੋਰ ਜਿਹੜੇ ਗੁਰਦੁਆਰਾ ਸਾਹਿਬਾਨ ਨੇ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਆਉਂਦੇ ਨੇ, ਉੱਥੇ ਵੀ ਲੰਗਰ ਘਰ ਨੇ, ਉੱਥੇ ਵੀ ਇਸੇ ਤਰ੍ਹਾਂ ਦੇ ਪ੍ਰਸ਼ਾਦ ਪ੍ਰਸ਼ਾਦੇ ਪੱਕਦੇ ਨੇ, ਸਬਜ਼ੀ ਬਣਦੀ ਹੈ, ਕੜਾਹੇ ਨੇ ਉੱਥੇ ਵੀ ਉੱਥੇ ਵੀ ਅਸੀਂ ਇਸ ਤਰ੍ਹਾਂ ਦਾ ਪ੍ਰਬੰਧ ਕਰ ਰਹੇ ਹਾਂ? ਕੋਈ ਉੱਥੇ ਵੀ ਨਿਰਦੇਸ਼ ਜਾਰੀ ਜਾਰੀ ਕੀਤੇ ਨੇ ਜੀ?
ਦੇਖੋ, ਅਸੀਂ ਪਹਿਲੇ ਪੜਾਅ 'ਚ ਦਰਬਾਰ ਸਾਹਿਬ ਲਾ ਰਹੇ ਹਾਂ, ਦੂਸਰੇ ਪੜਾਅ 'ਚ ਅਸੀਂ ਅਨੰਦਪੁਰ ਸਾਹਿਬ ਲਾ ਰਹੇ ਹਾਂ।
ਇਸੇ ਪੜਾਅ 'ਚ ਹੀ ਜਿਹੜੇ ਜਿਹੜੇ ਸਾਡੇ ਗੁਰਦੁਆਰੇ ਦੂਜੇ, ਜਿਸ ਤਰ੍ਹਾਂ ਪਟਿਆਲਾ, ਦੂਖ ਨਿਵਾਰਨ, ਸਾਡਾ ਫਤਿਹਗੜ੍ਹ ਸਾਹਿਬ, ਜਿੱਥੇ ਮਤਲਬ ਲੋੜ ਮਹਿਸੂਸ ਹੋਊਗੀ, ਕਿਉਂਕਿ ਛੋਟੇ ਗੁਰਦੁਆਰਿਆਂ 'ਚ ਸਰ ਜਾਂਦਾ, ਬਹੁਤੀ ਵੱਡੀ ਕੜਾਹੀ ਨਹੀਂ ਹੁੰਦੀ।
ਜੀ।
ਜਿੱਥੇ ਵੱਡੇ ਕੜਾਹੇ ਨੇ ਨਾ, ਉੱਥੇ ਸਾਨੂੰ ਇਹ ਸੇਫਟੀ ਬੈਲਟਾਂ ਜਾਂ ਕੜਾਹੀ ਨੂੰ ਕਵਰ ਕਰਨ ਲਈ ਇਹ ਜਿਹੜੇ ਆਪਾਂ ਜੰਗਲੇ ਲਾਏ ਨੇ, ਇਹ ਲਾਉਣੇ ਪੈਣਗੇ।
ਸਾਹਿਬ ਜੀ, ਲਾਸਟ ਸਵਾਲ ਹੈ ਕਿ ਇਸ ਤੋਂ ਇਲਾਵਾ ਜਿਸ ਤਰ੍ਹਾਂ ਹੋਰ ਕਈ ਕਾਰਜ ਹੈਗੇ ਨੇ, ਕਈ ਸੇਵਾਵਾਂ ਇਹੋ ਜਿਹੀਆਂ ਹੈਗੀਆਂ ਨੇ ਜਿਹੜੀਆਂ ਬਹੁਤ ਰਿਸਕੀ ਹੈ, ਜਿਹਦੇ 'ਚ ਹਿਊਮਨ ਬੰਦੇ ਦੀ ਜਿਹੜੀ ਜਾਨ ਜੋਖਮ 'ਚ ਪੈ ਜਾਂਦੀ ਹੈ, ਉੱਥੇ ਵੀ ਉੱਥੇ ਲਈ ਵੀ ਅਸੀਂ ਕੁਝ ਸੁਚੇਤ ਹੋਏ ਹਾਂ? ਜਿਵੇਂ ਕੜਾਹ ਪ੍ਰਸ਼ਾਦ ਬਣਦਾ ਹੈ, ਉੱਥੇ ਵੀ ਕੜਾਹੇ ਨੇ, ਜਿਸ ਤਰ੍ਹਾਂ ਸਰੋਵਰ ਦੇ ਬਾਅਦ ਸੇਵਾ ਕਰਦੇ ਨੇ, ਉੱਥੇ ਵੀ ਰਿਸਕ ਰਹਿੰਦਾ ਹੈ।
ਦੇਖੋ, ਜਿੱਥੇ ਇੱਥੇ ਵੀ ਜਿਸ ਤਰ੍ਹਾਂ ਹੁਣ ਮੰਨ ਲਓ ਲੰਗਰ ਦੀ ਗੱਲ ਆ ਗਈ, ਇਹ ਤਾਂ ਕੜਾਹ ਪ੍ਰਸ਼ਾਦ ਤੇ ਵੀ ਜਾਏਗੀ, ਕਿਉਂਕਿ ਲੰਗਰ ਦੇ ਨਾਲ ਕੜਾਹ ਪ੍ਰਸ਼ਾਦ ਤੇ ਵੀ ਅਸੀਂ ਉਹਨਾਂ ਨੂੰ ਕਹਿ ਦਿੱਤਾ ਕਿ ਉੱਥੇ ਵੀ ਪ੍ਰਬੰਧ ਕਰੋ, ਕਿਉਂਕਿ ਜੇ ਲੰਗਰ ਤੇ ਲੋੜ ਪੈਂਦੀ ਹੈ ਤੇ ਕੜਾਹ ਪ੍ਰਸ਼ਾਦ ਤੇ ਵੀ ਓਨੀ ਲੋੜ ਪੈਂਦੀ ਹੈ।
ਠੀਕ ਜੀ।
ਇਹ ਕਰਕੇ ਮੈਂ ਮੈਨੇਜਰ ਨੂੰ ਉੱਤੇ ਬੈਠਿਆ ਇਹੋ ਗੱਲ ਕਹਿ ਰਿਹਾ ਸੀ ਕਿ ਉੱਥੇ ਵੀ ਪ੍ਰਬੰਧ ਕਰਾਓ, ਕਿਉਂਕਿ ਜੇ ਕੜਾਹ ਪ੍ਰਸ਼ਾਦ ਬਣਦਾ ਤੇ ਉੱਥੇ ਵੀ ਵੱਡੀ ਪੱਧਰ ਤੇ ਬਣਦਾ, ਤੇ ਲੰਗਰ ਬਣਦਾ, ਲੰਗਰ ਵੀ ਵੱਡੀ ਪੱਧਰ ਤੇ ਬਣਦਾ।
ਜੀ।
ਤੇ ਇਸ ਕਰਕੇ ਇਹਨਾਂ ਦੋਵਾਂ ਸਥਾਨਾਂ ਤੇ ਜਿਹੜਾ ਲੰਗਰ ਆ ਅਤੇ ਕੜਾਹ ਪ੍ਰਸ਼ਾਦ ਜਿੱਥੇ ਜਿੱਥੇ ਬਣਦਾ, ਉੱਥੇ ਸਾਨੂੰ ਕੜਾਹਿਆਂ ਤੇ ਜੰਗਲੇ ਲਾਉਣ ਦੀ ਵੀ ਲੋੜ ਆ, ਤੇ ਜੰਗਲਿਆਂ ਤੋਂ ਅਗਾਂਹ ਸੀਟ ਬੈਲਟ ਵਾਂਗੂ ਜਿਹੜੀ ਬੈਲਟ ਆ, ਉਹ ਆਪਾਂ ਨੂੰ ਉੱਤੇ ਲੱਗੀ ਹੋਊਗੀ, ਉਹ ਲੱਕ ਨਾਲ ਬੰਨ੍ਹ ਕੇ ਜਿਹੜਾ ਵੀ ਹਲਵਾਈ ਉਹ ਸੇਵਾ ਕਰੂਗਾ, ਤਾਂ ਜੋ ਮੰਨ ਲਓ ਉੱਲਰ ਵੀ ਜਾਂਦਾ ਤੇ ਉਹ ਗਾਂਹ ਕੜਾਹੀ 'ਚ ਨਾ ਜਾ ਸਕੇ।
ਠੀਕ, ਸ਼ੁਕਰੀਆ ਜੀ।
ਧੰਨਵਾਦ ਜੀ ਤੁਹਾਡਾ।
ਜੰਗਲੇ ਲਾ ਕੇ ਕੀ ਰਿਮੂਵ ਹੋ ਜਾਂਦੇ?
ਸੋ ਸੋ ਇਹ ਪ੍ਰਤਾਪ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਚੀਫ ਸਕੱਤਰ ਨੇ, ਜਿਨ੍ਹਾਂ ਨੇ ਦੱਸਿਆ ਹੈ ਕਿ ਤਿੰਨ ਅਗਸਤ ਨੂੰ ਵਾਪਰੀ ਘਟਨਾ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਚੇਤ ਹੋ ਗਈ ਹੈ। ਹੋਰ ਜ਼ਿਆਦਾ ਪ੍ਰਬੰਧ ਕੀਤੇ ਗਏ ਨੇ ਸੁਰੱਖਿਆ ਨੂੰ ਲੈ ਕੇ। ਹੁਣ ਜੰਗਲੇ ਲਗਾਏ ਗਏ ਨੇ ਕੜਾਹਿਆਂ ਦੇ ਵਿੱਚ ਔਰ ਕੜਾਹਿਆਂ ਦੇ ਉੱਪਰ, ਔਰ ਸੀਟ ਬੈਲਟ ਜਿਹੜਾ ਕਿ ਬਹੁਤ ਜ਼ਰੂਰੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਲਗਾਈ ਜਾਏਗੀ। ਇਸ ਦੇ ਨਾਲ ਹੀ ਦਰਬਾਰ ਸਾਹਿਬ ਤੋਂ ਇਲਾਵਾ ਹੋਰ ਜਿਹੜੇ ਬਾਕੀ ਪਚਾਸੀ ਦੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਦੇ ਉੱਤੇ ਵੀ ਇਹੋ ਜਿਹੇ ਸੁਰੱਖਿਆ ਦੇ ਮਾਪਦੰਡ ਅਪਣਾਏ ਜਾਣਗੇ। ਕੈਮਰਾ ਪਰਸਨ ਹਰਿੰਦਰ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।